ਸ਼੍ਰੀਮਦ ਭਾਗਵਤ ਕਥਾ, ਜਿਸ ਦੀ ਸ਼ੁਰੂਆਤ ਅੰਮ੍ਰਿਤਸਰ ਕੋਟ ਖਾਲਸਾ ਵਿਖੇ ਕੀਤੀ ਜਾ ਰਹੀ ਹੈ, ਦਸ਼ਮੇਸ਼ ਨਗਰ ਵਿੱਚ ਇਸ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਜੋ ਕਿ ਚੌਵੀ ਨਵੰਬਰ ਦੋ ਹਜ਼ਾਰ ਚੌਵੀ ਸ਼ਾਮ ਛੇ ਵਜੇ ਸ਼ੁਰੂ ਕੀਤੀ ਜਾਵੇਗੀ। ਤੀਹ ਤਰੀਕ ਤੱਕ ਭਾਗਵਤ ਕਥਾ ਦਾ ਜਿਹੜਾ ਪ੍ਰਸਾਰਣ ਕੀਤਾ ਜਾਏਗਾ। ਇੱਥੇ ਸ਼ਰਧਾਲੂ ਆ ਕੇ ਭਾਗਵਤ ਕਥਾ ਦਾ ਆਨੰਦ ਲੈਣਗੇ। ਇੱਕ ਦਸੰਬਰ ਦਿਨ ਐਤਵਾਰ ਨੂੰ ਹਵਨ ਦੇ ਬਾਅਦ ਲੰਗਰ ਲਗਾਇਆ ਜਾਏਗਾ, ਜੋ ਕਿ ਭੰਡਾਰਾ ਸਾਰੇ ਭਗਤਾਂ ਲਈ ਖੁੱਲ੍ਹਾ ਰਹੇਗਾ ਅਤੇ ਪ੍ਰਭੂ ਇੱਛਾ ਤੱਕ ਚੱਲਦਾ ਰਹੇਗਾ। ਇਹ ਕਥਾ ਸ਼੍ਰੀ ਸ਼ਿਵ ਸ਼ਕਤੀ ਦਰਬਾਰ ਵੱਲੋਂ ਕਰਾਈ ਜਾ ਰਹੀ ਹੈ, ਜਿਸ ਦੇ ਵਿੱਚ ਆਚਾਰਿਆ ਸ਼੍ਰੀ ਕਾਂਤ ਪਾਂਡੇ ਜੀ ਮਹਾਰਾਜ ਅਯੋਧਿਆ ਵਾਲੇ ਖਾਸ ਰੂਪ 'ਚ ਇਸ ਕਥਾ ਦੇ ਪ੍ਰਵਚਨ ਦੇਣਗੇ। ਇਸ ਦੇ ਨਾਲ ਨਾਲ ਸ਼੍ਰੀਮਤੀ ਸੀਮਾ ਦੇਵੀ ਜੀ, ਜੋ ਕਿ ਵਿਸ਼ਵ ਹਿੰਦੂ ਸਨਾਤਨ ਸੇਵਾ ਸੰਗਠਨ ਦੇ ਵਾਈਸ ਪ੍ਰਧਾਨ ਹਨ, ਉਹ ਵੀ ਇਸ ਕਥਾ ਦੇ ਵਿੱਚ ਸ਼ਮੂਲੀਅਤ ਦੇਣਗੇ। ਤੇ ਨਾਲ ਨਾਲ ਨੌਜਵਾਨਾਂ ਨੂੰ ਸੁਨੇਹਾ ਦਿੱਤਾ ਜਾ ਰਿਹਾ ਹੈ ਕਿ ਤੁਸੀਂ ਅਸਲ ਜ਼ਿੰਦਗੀ ਜੀਣ ਦੇ ਵਿੱਚ ਯਕੀਨ ਕਰੋ। ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਤੁਸੀਂ ਅਸਲ ਜ਼ਿੰਦਗੀ ਜੀਣ ਦੇ ਵਿੱਚ ਯਕੀਨ ਕਰੋ, ਨਾ ਤੇ ਮੋਬਾਈਲ ਦੇ ਵਿੱਚ ਬੰਦ ਜ਼ਿੰਦਗੀ ਨੂੰ ਆਪਣੇ ਜੀਵਨ ਵਿੱਚ ਉਤਾਰੋ। ਇਸ ਦੇ ਨਾਲ ਨਾਲ ਇਸ ਕਥਾ ਦੇ ਵਿੱਚ ਭਗਤਾਂ ਨੂੰ ਵੱਧ ਤੋਂ ਵੱਧ ਹਿੱਸਾ ਲੈਣ ਦੀ ਅਪੀਲ ਕੀਤੀ ਗਈ। Bureau report, live Bharat, Amritsar.
Om ਨਮः ਸ਼ਿਵਾਏ ਸਾਰਿਆਂ ਨੂੰ ਜੈ ਸ਼ੰਕਰ ਜੀ। ਮੇਰੀ ਇਹ ਖਾਹਿਸ਼ ਹੈ ਕਿ ਸਾਰੇ ਭਗਤੀ ਕਰਨ, ਪੂਜਾ ਪਾਠ ਵੱਲ ਬੱਚਿਆਂ ਨੇ ਬਿਲਕੁਲ ਧਿਆਨ ਦੇਣਾ ਬੰਦ ਕਰਤਾ ਹੈ ਅਤੇ ਲੋਕ ਇੱਧਰ ਉੱਧਰ ਭਟਕਦੇ ਹੈ। ਅੱਜ ਕੱਲ੍ਹ ਮੋਬਾਈਲਾਂ ਵਿੱਚ ਹੀ ਆਪਣੇ ਰਿਸ਼ਤੇਦਾਰੀਆਂ ਸਭ ਛੱਡ ਦਿੱਤੀਆਂ। ਮੈਂ ਇਹ ਚਾਹੁੰਦੀ ਹਾਂ ਕਿ ਇਸ ਕਥਾ ਨੂੰ ਸੁਣਨ ਆਉਣ, ਆਪਣੇ ਬੱਚਿਆਂ ਨੂੰ ਸਿੱਧੇ ਰਾਹ ਵਿੱਚ ਪਾਉਣ ਅਤੇ ਸਾਰੇ ਪਰਿਵਾਰ ਖੁਸ਼ੀਆਂ ਦਾ ਜੀਵਨ ਜੀਣ, ਕਿਉਂਕਿ ਮਹਾਂਮਾਰੀ ਇੰਨੀ ਕਲਯੁੱਗ ਵੱਧ ਚੁੱਕਾ ਹੈ ਕਿ ਪਤਾ ਨਹੀਂ ਕਿਸ ਟਾਈਮ ਕੀ ਹੋ ਜਾਣਾ। ਘਰ ਘਰ ਬਿਖਰ ਰਹੇ ਹੈ। ਜੋ ਨੌਜਵਾਨ ਜਾਣਦੇ ਆ ਕਿਉਂ ਕਿ ਪੂਜਾ ਭਗਤੀ ਤਾਂ ਕਰਦੇ ਨਹੀਂ, ਉਹਨਾਂ ਦੇ ਅੱਗੇ ਪਰਮਾਤਮਾ ਨੂੰ ਕੀ ਪਤਾ ਲੱਗੇਗਾ ਮੇਰੇ ਬੱਚੇ ਕਿਹੜੇ ਹੈ ਅਤੇ ਕਿਹਨਾਂ ਨੂੰ ਮੈਂ ਲੰਬੀ ਉਮਰ ਬਖਸ਼ਣੀ ਹੈ। ਇਸ ਕਰਕੇ ਇਹ ਭਗਤੀ ਸਿਖਾਉਣ ਲਈ ਮੇਰੇ ਕੋਲ ਜਿੰਨਾ ਵੀ ਹੋ ਸਕੇ ਮੈਂ ਇਹ ਪੂਜਾ ਪਾਠ ਕਰ ਸਕਾਂ, ਇਹਨਾਂ ਨੂੰ ਵੀ ਸਿਖਾ ਸਕਾਂ। ਇਹ ਲੌਂਗ ਇਲਾਇਚੀਆਂ ਕੁਛ ਨਹੀਂ ਕਰਦੀਆਂ, ਜੋ ਕੁਛ ਕਰਦਾ ਭਗਤੀ ਕਰਦੀ। ਭਗਤੀ 'ਚ ਹੀ ਸ਼ਕਤੀ ਹੈ। ਮੇਰੇ ਮਹਾਦੇਵ ਨੇ ਕਿਹਾ, ਜਿਨ੍ਹਾਂ ਨੇ ਓਮ ਨਮः ਸ਼ਿਵਾਏ ਦਾ ਜਾਪ ਕਰ ਲਿਆ, ਉਹਨਾਂ ਨੇ ਸਭ ਕੁਛ ਪਾ ਲਿਆ। ਇਸ ਕਰਕੇ ਸਵੇਰੇ ਸ਼ਾਮ ਉਹਨਾਂ ਦੇ ਲਈ ਪੰਜ ਮਿੰਟ ਉੱਠੋ। ਹਰ ਧਰਮ ਵਿੱਚ ਜਾ ਕੇ ਦੇਖਿਓ, ਥੋੜ੍ਹੀ ਦੇਰ ਅੱਖਾਂ ਬੰਦ ਕੇ ਪੂਜਾ ਪਾਠ ਕਰਦੇ ਆ, ਪਰ ਸਾਡੇ ਧਰਮ ਵਿੱਚ ਇਹ ਹੈ ਕਿ ਕਦੀ ਮੈਂ ਦੇਖਿਆ ਨਹੀਂ ਕਿਸੇ ਨੂੰ ਪੂਜਾ ਪਾਠ ਕਰਦੇ। ਜੇ ਥੋੜ੍ਹੀ ਦੇਰ ਪੂਜਾ ਕਰ ਵੀ ਲੈਂਦੇ ਤਾਂ ਬੋਲ ਦਿੰਦੇ ਆ, ਅਸੀਂ ਬਹੁਤ ਪੂਜਾ ਕੀਤੀ। ਪੰਜ ਮਿੰਟ ਤੁਸੀਂ ਅੱਖਾਂ ਬੰਦ ਕਰਕੇ ਕਿਸੇ ਪਰਮਾਤਮਾ ਦਾ ਜਾਪ ਕਰੋ, ਪਰ ਜਾਪ ਕਰਨਾ ਹੀ ਭੁੱਲ ਗਿਆ। ਇਸ ਕਰਕੇ ਮੇਰੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਥੋੜ੍ਹਾ ਜਿਹਾ ਆਪਣਾ ਕੀਮਤੀ ਟਾਈਮ ਕੱਢ ਕੇ ਇਹ ਕਥਾ ਸੁਣਨ, ਇਹਦੇ ਵਿੱਚ ਆ ਕੇ ਬੈਠਣ, ਆਪਣੇ ਬੱਚਿਆਂ ਨੂੰ ਵੀ ਲਿਆਉਣ, ਆਪਣੇ ਬੱਚਿਆਂ ਨੂੰ ਵੀ ਸਮਝਾਉਣ ਕਿ ਪੂਜਾ ਕਰਨੀ ਕਿੰਨੀ ਜ਼ਰੂਰੀ ਹੈ, ਸ਼ਿਵ ਦੀ ਸ਼ਕਤੀ ਕਿੰਨੀ ਜ਼ਰੂਰੀ ਹੈ। ਇਸ ਕਰਕੇ ਮੈਂ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਕਹਿੰਦੀ ਹਾਂ ਕਿ ਭਾਗਵਤ ਕਥਾ ਵਿੱਚ ਸਾਰੇ ਪਹੁੰਚਣ।
ਮੈਂ ਜੀ ਸੰਜੀਵ ਕੁਮਾਰ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਭਗ ਭਾਗਵਤ ਕਥਾ ਗਿਆਨ ਯੱਗ ਦਸ਼ਮੇਸ਼ ਨਗਰ, ਕੋਟ ਖਾਲਸਾ, ਪੰਜ ਨੰਬਰ ਗਲੀ 'ਚ ਸੀਮਾ ਦੇਵਾ ਜੀ ਦਸ ਸਾਲ ਤੋਂ ਲਗਾਤਾਰ ਸੇਵਾ ਕਰ ਰਹੇ ਨੇ ਮਹਾਦੇਵ ਦੀ। ਮਹਾਦੇਵ ਦੀ ਇਹਨਾਂ ਦੇ ਉੱਤੇ ਅਪਾਰ ਕਿਰਪਾ ਹੈ। ਇਹਨਾਂ ਦੇ ਨਾਲ ਇਸ ਇਲਾਕੇ ਤੋਂ ਦੂਰ ਦੂਰ ਤੱਕ ਦੇਸ਼ ਵਿਦੇਸ਼ਾਂ ਤੋਂ ਵੀ ਲੋਕ ਜੁੜੇ ਹੋਏ ਨੇ। ਜਿਹੜੀ ਇਹਨਾਂ ਦੀ ਸੰਗਤਾਂ ਇਹਨਾਂ ਨਾਲ ਜੁੜ ਕੇ ਕਿਰਪਾ ਇਹਨਾਂ ਦੀ ਉਹਨਾਂ 'ਤੇ ਹੈਗੀ ਹੈ। ਅਤੇ ਇਹਨਾਂ ਨੇ ਇਹਨਾਂ 'ਤੇ ਮਹਾਦੇਵ ਦੀ ਅਪਾਰ ਕਿਰਪਾ ਹੋਈ। ਇਹ ਹੁਣ ਭਾਗਵਤ ਕਥਾ ਗਿਆਨ ਯੱਗ ਕਰਾਉਣ ਜਾ ਰਹੇ ਨੇ, ਜਿਹੜੀ ਚੌਵੀ ਤੋਂ ਸਵੇਰੇ ਕਲਸ਼ ਯਾਤਰਾ ਨਿਕਲਣੀ ਹੈ। ਸੱਤ ਦਿਨ ਭਾਗਵਤ ਕਥਾ ਚੱਲਦੀ ਹੈ, ਅੱਠਵੇਂ ਦਿਨ ਹਵਨ। ਇਹਦੇ ਵਿੱਚ ਸਾਰੇ ਇਲਾਕਾ ਨਿਵਾਸੀਆਂ ਨੂੰ ਅਸੀਂ ਨਿਮੰਤਰਣ, ਸਾਦਰ ਨਿਮੰਤਰਣ ਵੱਲੋਂ, ਸਾਡੇ ਵੱਲੋਂ ਨਿਮੰਤਰਣ ਹੈ ਕਿ ਸਾਰਿਆਂ ਨੇ ਆਪਣੇ ਬੱਚਿਆਂ ਸਮੇਤ, ਪਰਿਵਾਰ ਸਮੇਤ ਇੱਥੇ ਆਉਣਾ ਵਾ ਅਤੇ ਆਪਣੀ ਕਥਾ ਸੁਣਨੀ ਹੈ। ਸਾਰੇ ਜਾਣੇ ਸਨਾਤਨ ਦੇ ਨਾਲ ਆਪਣੇ ਬੱਚਿਆਂ ਨੂੰ ਜੋੜੋ। ਉਹ ਜਦੋਂ ਸਨਾਤਨ ਦੇ ਨਾਲ ਜੁੜਨਗੇ, ਉਹਨਾਂ ਨੂੰ ਗਿਆਨ ਹੋਏਗਾ ਕਿ ਸਾਡੀ ਦੇਵੀ ਦੇਵਤਾਵਾਂ ਨੇ ਦੁਨੀਆ ਦੇ ਵਿੱਚ, ਸਾਰੇ ਸੰਸਾਰ 'ਚ ਸਭ ਤੋਂ ਪੁਰਾਣਾ ਪੁਰਾਤਨ ਧਰਮ ਸਨਾਤਨ ਧਰਮ ਹੈ। ਇਹਨਾਂ ਨੇ ਯੁਗਾਂ ਯੁਗਾਂ ਅਵਤਾਰ ਲਿੱਤੇ ਸ਼੍ਰੀ ਹਰੀ ਵਿਸ਼ਨੂੰ ਭਗਵਾਨ ਜੀ ਨੇ। ਉਹਨਾਂ ਨੇ ਆ ਕੇ ਸਾਰਿਆਂ ਨੂੰ ਸੱਚਾਈ ਅਤੇ ਨੇਕੀ ਅਤੇ ਇਮਾਨਦਾਰੀ 'ਤੇ ਚੱਲਣ ਦਾ ਸਿਖਾਇਆ ਅਤੇ ਉਸੇ ਰਸਤੇ 'ਤੇ ਚੱਲ ਰਹੇ ਸੀਮਾ ਦੇਵਾ ਜੀ। ਇਹਨਾਂ ਨੇ ਵੀ ਆਪਣੇ ਇਲਾਕੇ 'ਚ ਬੱਚਿਆਂ ਨੂੰ ਚੰਗੇ ਰਸਤੇ 'ਤੇ ਲਾਇਆ ਹੋਇਆ ਹੈ। ਇਹਨਾਂ ਦਾ ਇਹ ਕਹਿਣਾ ਹੈ ਕਿ ਹਰ ਕਿਸੇ ਨੂੰ ਧਰਮ ਦੇ ਨਾਲ ਜੁੜ ਕੇ ਅਤੇ ਭਾਗਵਤ ਸੁਣਨ ਅਤੇ ਆਪਣੇ ਬੱਚਿਆਂ ਨੂੰ ਚੰਗੇ ਰਸਤੇ ਪਾਉਣ। ਅਤੇ ਇਹਨਾਂ ਦਾ ਵਿਚਾਰ ਇਹ ਆ ਕਿ ਸਾਰੇ ਬੱਚੇ ਜਿਹੜੇ ਆ ਅੱਜ ਕੱਲ੍ਹ ਨਸ਼ਿਆਂ 'ਚ ਪਏ ਹੋਏ ਨੇ, ਉਹ ਨਸ਼ਿਆਂ ਤੋਂ ਬਚਣ ਅਤੇ ਧਰਮ ਦੇ ਵੱਲ ਤੁਰਨ, ਮੰਦਰਾਂ ਦੇ ਵਿੱਚ ਜਾਣ। ਜਿਹੜੇ ਮੰਦਰਾਂ ਉਹਨਾਂ ਨੂੰ ਲਾਗੇ ਪੈਂਦੇ ਨੇ ਆਪਣੇ ਆਪਣੇ, ਉਹਨਾਂ ਮੰਦਰਾਂ 'ਚ ਜ਼ਰੂਰ ਜਾਣ। ਮੰਦਰਾਂ 'ਚ ਰੋਜ਼ ਆਪਣੇ ਬੱਚਿਆਂ ਨੂੰ ਲੈ ਕੇ ਜਾਣ। ਬੱਚੇ ਜਦੋਂ ਮੰਦਰ 'ਚ ਜਾਂਦੇ ਨੇ, ਉੱਥੋਂ ਉਹਨਾਂ ਨੂੰ ਕੋਈ ਭਾਗਵਤ ਕਥਾ ਸੁਣਦੇ ਨੇ ਜਾਂ ਕੋਈ ਵੀ ਉੱਥੇ ਕਥਾ ਸੁਣਦੇ ਨੇ, ਉਹਨਾਂ ਨੂੰ ਸਮਝ ਲੱਗਦੀ ਹੈ ਕਿ ਸਨਾਤਨ ਧਰਮ ਕਿੰਨਾ ਪੁਰਾਤਨ ਧਰਮ ਹੈ। ਇਸ ਲਈ ਸਾਰਿਆਂ ਨੂੰ ਆਪਣੇ ਲਾਗੇ ਦੇ ਮੰਦਰਾਂ 'ਚ ਤਾਂ ਜ਼ਰੂਰ ਜਾਣਾ ਚਾਹੀਦਾ ਵਾ। ਬਾਕੀ ਜਿੱਥੇ ਵੀ ਭਾਗਵਤ ਕਥਾ ਹੁੰਦੀ ਏ, ਉੱਥੇ ਆਪਾਂ ਬੱਚਿਆਂ ਨੂੰ ਲਿਜਾ ਕੇ ਘੰਟੇ ਦੋ ਘੰਟੇ ਭਾਗਵਤ ਕਥਾ ਜ਼ਰੂਰ ਸੁਣਨ, ਕਿਉਂਕਿ ਉਹਦੇ ਵਿੱਚ ਉਹਨਾਂ ਨੇ ਬੜੇ ਆਚਾਰਿਆ ਜੀ ਜਿਹੜੇ ਭਾਗਵਤ ਕਰਦੇ ਨੇ, ਸਾਡੇ ਆਚਾਰਿਆ ਜੀ ਅਯੋਧਿਆ ਤੋਂ ਆਏ ਆ ਰਹੇ ਨੇ, ਸ਼੍ਰੀਕਾਂਤ ਪਾਂਡੇ ਜੀ। ਇਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਸਾਰੀ ਕਥਾਵਾਂ ਕੀਤੀਆਂ ਨੇ ਅਤੇ ਇਹਨਾਂ ਨੇ ਬਹੁਤ ਸਾਰੇ ਕ੍ਰਿਸਚਨ ਬਣੇ, ਉਹਨਾਂ ਨੂੰ ਸਨਾਤਨ 'ਚ ਫਿਰ ਸ਼ਾਮਲ ਕਰਾਇਆ। ਸੀਮਾ ਦੇਵਾ ਜੀ ਨੇ ਵੀ ਆਪਣੇ ਇਲਾਕੇ 'ਚ ਬਹੁਤ ਸਾਰੇ ਲੋਕ ਜਿਹੜੇ ਕ੍ਰਿਸਚਨ ਬਣੇ ਸੀ, ਉਹਨਾਂ ਨੂੰ ਸਨਾਤਨ 'ਚ ਫਿਰ ਲਿਆਂਦਾ। ਇਹਨਾਂ ਦਾ ਪ੍ਰਿਆਸ ਹੈ ਕਿ ਸਾਡਾ ਪੂਰਾ ਵਿਸ਼ਵ, ਪੂਰੇ ਸੰਸਾਰ ਦੇ ਉੱਤੇ ਭਗਵਾਨ ਦੀ ਪੂਰੀ ਕਿਰਪਾ ਹੋਵੇ, ਮਹਾਦੇਵ ਦੀ ਪੂਰੀ ਕਿਰਪਾ ਹੋਵੇ। ਜਿੱਦਾਂ ਇਹਨਾਂ 'ਤੇ ਮਹਾਦੇਵ ਦੀ ਕਿਰਪਾ ਹੈ, ਉਸੇ ਤਰੀਕੇ ਸਾਰਿਆਂ ਦੇ ਉੱਤੇ ਕਿਰਪਾ ਹੋਵੇ।